ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਦਾ ਕਹਿਣਾ ਹੈ ਕਿ ਯੂਕਰੇਨ ਨੂੰ ਰੂਸੀ ਹਮਲਿਆਂ ਦਾ ਮੁਕਾਬਲਾ ਕਰਨ 'ਚ ਮਦਦ ਕਰਨ ਲਈ ਅਮਰੀਕਾ ਦੁਆਰਾ ਬਣਾਈ ਗਈ ਹੋਰ ਪੈਟਰੀਅਟ ਹਵਾਈ ਰੱਖਿਆ ਪ੍ਰਣਾਲੀਆਂ ਪ੍ਰਾਪਤ ਹੋਈਆਂ ਨੇ। ਆਧੁਨਿਕ ਪੈਟਰੀਅਟ ਸਿਸਟਮ ਰੂਸੀ ਮਿਜ਼ਾਈਲਾਂ ਦੇ ਵਿਰੁੱਧ ਸਭ ਤੋਂ ਪ੍ਰਭਾਵਸ਼ਾਲੀ ਹਥਿਆਰ ਨੇ, ਜਿਨ੍ਹਾਂ ਦੀ ਵਰਤੋਂ ਲਗਭਗ 4 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਯੂਕਰੇਨ ਵਿਰੁੱਧ ਰੂਸ ਦੀ ਜੰਗ ਵਿੱਚ ਹਜ਼ਾਰਾਂ ਲੋਕਾਂ ਨੂੰ ਮਾਰਨ ਲਈ ਕੀਤੀ ਗਈ ਸੀ। ਜ਼ੇਲੈਂਸਕੀ ਨੇ ਪੱਛਮੀ ਭਾਈਵਾਲਾਂ ਨੂੰ ਇਹਨਾਂ ਵਿੱਚੋਂ ਹੋਰ ਪ੍ਰਣਾਲੀਆਂ ਪ੍ਰਦਾਨ ਕਰਨ ਦੀ ਬੇਨਤੀ ਕੀਤੀ ਸੀ, ਪਰ ਉਤਪਾਦਨ ਸੀਮਾਵਾਂ ਤੇ ਭੰਡਾਰਾਂ ਨੂੰ ਬਣਾਈ ਰੱਖਣ ਦੀ ਜ਼ਰੂਰਤ ਨੇ ਉਹਨਾਂ ਦੀ ਸਪੁਰਦਗੀ ਨੂੰ ਹੌਲੀ ਕਰ ਦਿੱਤਾ। ਹੋਰ ਦੇਸ਼ ਭਗਤ ਹੁਣ ਯੂਕਰੇਨ 'ਚ ਨੇ ਤੇ ਉਹਨਾਂ ਨੂੰ ਕਾਰਜਸ਼ੀਲ ਬਣਾਇਆ ਜਾ ਰਿਹਾ ਹੈ। ਜ਼ੇਲੈਂਸਕੀ ਨੇ ਐਤਵਾਰ ਦੇਰ ਰਾਤ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਕੀਤਾ, ਬੇਸ਼ੱਕ ਸਾਡੇ ਰਾਜ ਦੇ ਪੂਰੇ ਖੇਤਰ 'ਚ ਮੁੱਖ ਬੁਨਿਆਦੀ ਢਾਂਚੇ ਦੀਆਂ ਥਾਵਾਂ ਤੇ ਸਾਡੇ ਸ਼ਹਿਰਾਂ ਦੀ ਸੁਰੱਖਿਆ ਲਈ ਹੋਰ ਪ੍ਰਣਾਲੀਆਂ ਦੀ ਲੋੜ ਹੈ, ਪਰ ਨਾਟੋ ਯੂਕਰੇਨ ਨੂੰ ਵੱਡੇ ਹਥਿਆਰਾਂ ਦੇ ਪੈਕੇਜਾਂ ਦੀ ਨਿਯਮਤ ਸਪੁਰਦਗੀ ਦਾ ਤਾਲਮੇਲ ਕਰ ਰਿਹਾ ਹੈ। ਯੂਰਪੀਅਨ ਸਹਿਯੋਗੀ ਤੇ ਕੈਨੇਡਾ ਅਮਰੀਕਾ ਤੋਂ ਜ਼ਿਆਦਾਤਰ ਉਪਕਰਨ ਖਰੀਦ ਰਹੇ ਨੇ, ਜਿਸ ਕੋਲ ਉਪਲਬਧ ਫੌਜੀ ਸਮੱਗਰੀ ਦੇ ਨਾਲ-ਨਾਲ ਵਧੇਰੇ ਪ੍ਰਭਾਵਸ਼ਾਲੀ ਹਥਿਆਰਾਂ ਦਾ ਵੱਡਾ ਭੰਡਾਰ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਪ੍ਰਸ਼ਾਸਨ ਯੂਕਰੇਨ ਨੂੰ ਓਨੀ ਆਸਾਨੀ ਨਾਲ ਹਥਿਆਰ ਨਹੀਂ ਦੇ ਰਿਹਾ ਜਿੰਨਾ ਟਰੰਪ ਦੇ ਪੂਰਵਗਾਮੀ ਜੋ ਬਿਡੇਨ ਨੇ ਦਿੱਤਾ ਸੀ। ਦੇਰ ਰਾਤ ਹੋਏ ਹਮਲੇ 'ਚ ਰੂਸੀ ਡਰੋਨਾਂ ਕਾਰਨ ਯੂਕਰੇਨ ਦੇ ਉੱਤਰ ਪੂਰਬੀ ਸੁਮੀ ਖੇਤਰ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਉਸਦੇ ਪਰਿਵਾਰ ਦੇ 5 ਮੈਂਬਰ ਜ਼ਖਮੀ ਹੋ ਗਏ ਸਨ, ਜਿਨ੍ਹਾਂ 'ਚ 2 ਬੱਚੇ ਵੀ ਸ਼ਾਮਲ ਸਨ। ਇਸ ਹਮਲੇ 'ਚ ਇੱਕ ਵੱਖਰੀ ਸੁਮੀ ਹਮਲੇ 'ਚ 2 ਔਰਤਾਂ ਵੀ ਜ਼ਖਮੀ ਹੋਈਆਂ। ਯੂਕਰੇਨ ਦੀ ਹਵਾਈ ਸੈਨਾ ਨੇ ਕਿਹਾ ਕਿ ਸੋਮਵਾਰ ਰਾਤ ਨੂੰ ਰੂਸ ਨੇ ਵੱਖ-ਵੱਖ ਕਿਸਮਾਂ ਦੀਆਂ 12 ਮਿਜ਼ਾਈਲਾਂ ਤੇ 138 ਸਟ੍ਰਾਈਕ ਤੇ ਡਿਕੋਏ ਡਰੋਨ ਦਾਗੇ। ਖੇਤਰੀ ਮੁਖੀ ਨੇ ਹਮਲਿਆਂ ਦੇ ਜਵਾਬ 'ਚ ਕਿਹਾ ਸੀ ਕਿ ਰੂਸੀਆਂ ਨੇ ਲੋਕਾਂ ਨੂੰ ਬੇਰਹਿਮੀ ਨਾਲ ਨਿਸ਼ਾਨਾ ਬਣਾਇਆ। ਉਹ ਜਾਣਬੁੱਝ ਕੇ ਰਾਤ ਨੂੰ ਹਮਲਾ ਕਰਦੇ ਨੇ ਕਿਉਂਕਿ ਉਹ ਉਸ ਸਮੇਂ ਸੋ ਰਹੇ ਹੁੰਦੇ ਨੇ। ਇਸ ਦੇ ਨਾਲ ਹੀ ਖੇਤਰੀ ਮੁਖੀ ਨੇ ਕਿਹਾ ਕਿ ਰੂਸੀ ਮਿਜ਼ਾਈਲਾਂ ਨੇ ਕੇਂਦਰੀ ਡਨੀਪਰੋ ਖੇਤਰ 'ਚ ਇੱਕ ਕਾਰੋਬਾਰ ਨੂੰ ਵੀ ਅੱਗ ਲਗਾ ਦਿੱਤੀ, ਜਿਸ 'ਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਰੂਸ ਨੇ ਸਰਦੀਆਂ ਦੌਰਾਨ ਯੂਕਰੇਨ ਦੀ ਊਰਜਾ ਸਪਲਾਈ ਨੂੰ ਨਿਸ਼ਾਨਾ ਬਣਾਇਆ ਤਾਂ ਜੋ ਨਾਗਰਿਕਾਂ ਨੂੰ ਗਰਮੀ ਤੇ ਵਗਦੇ ਪਾਣੀ ਤੋਂ ਵੰਚਿਤ ਕੀਤਾ ਜਾ ਸਕੇ। ਇਸ ਦੇ ਨਾਲ-ਨਾਲ ਉਸਨੇ ਯੂਕਰੇਨ ਦੇ ਨਵੇਂ ਤਿਆਰ ਕੀਤੇ ਜਾ ਰਹੇ ਡਰੋਨ ਤੇ ਮਿਜ਼ਾਈਲਾਂ ਦੇ ਉਦਯੋਗਿਕ ਉਤਪਾਦਨ 'ਚ ਵੀ ਰੁਕਾਵਟ ਪਾਈ ਹੈ। ਜ਼ੇਲੈਂਸਕੀ ਨੇ ਪਿਛਲੇ ਹਫ਼ਤੇ ਦਾਅਵਾ ਕੀਤਾ ਸੀ ਕਿ ਰੂਸੀ ਰਿਫਾਈਨਰਾਂ ਉੱਤੇ ਲੰਬੇ ਸਮੇਂ ਦੇ ਹਮਲਿਆਂ ਨੇ ਮਾਸਕੋ ਦੀ ਤੇਲ ਰਿਫਾਈਨਿੰਗ ਸਮਰੱਥਾ ਨੂੰ 20% ਘਟਾ ਦਿੱਤਾ। ਰੂਸ ਨੇ ਸੋਮਵਾਰ ਨੂੰ ਦਾਅਵਾ ਕੀਤਾ ਕਿ ਉਸ ਦੀਆਂ ਫੌਜਾਂ ਯੂਕਰੇਨੀ ਸ਼ਹਿਰ ਪੋਕਰੋਵਸਕ ਵਿੱਚ ਅੱਗੇ ਵਧੀਆਂ ਨੇ, ਜੋ ਕਿ ਇੱਕ ਆਵਾਜਾਈ ਤੇ ਲੌਜਿਸਟਿਕ ਹੱਥ ਹੈ, ਜਿਸ ਨੂੰ ਮਾਸਕੋ ਦੀਆਂ ਫੌਜਾਂ ਇੱਕ ਸਾਲ ਤੋਂ ਵੱਧ ਸਮੇਂ ਤੋਂ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਰੂਸ ਦੀ ਰੱਖਿਆ ਮੰਤਰਾਲੇ ਨੇ ਕਿਹਾ ਕਿ ਉਸਦੇ ਸੈਨਿਕ ਪੋਕਰੋਵਸਕ ਦੇ ਰੇਲਵੇ ਸਟੇਸ਼ਨ ਤੇ ਉਦਯੋਗਿਕ ਜ਼ੋਨ ਦੇ ਨੇੜੇ ਘਿਰੇ ਹੋਏ ਯੂਕਰੇਨੀ ਢਾਂਚੇ ਨੂੰ ਤਬਾਹ ਕਰ ਰਹੇ ਨੇ ਤੇ ਸ਼ਹਿਰ ਦੇ ਪ੍ਰਿਗੋਰੋਡੀਅਨ ਖੇਤਰ 'ਚ ਦਾਖਲ ਹੋ ਰਹੇ ਨੇ।